ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਇੱਕ ਬਿਆਨ ਦਿੱਤਾ ਸੀਗਾ ਕੁਝ ਦਿਨ ਪਹਿਲਾਂ ਕਿ ਜੇ ਪੰਜਾਬ ਦੇ ਵਿੱਚ ਰਹਿਣਾ ਹੈਗਾ ਤਾਂ ਆ ਕੇ ਮੈਨੂੰ ਮਿਲੋ। ਅਜਿਹੇ ਫਲੈਕਸ ਬੋਰਡ ਨੇ ਜਿਹੜੇ ਉਹ ਆਈਲੈਟਸ ਵਾਲਿਆਂ ਦੇ ਉਤਾਰ ਕੇ ਉਹਨਾਂ ਦੇ ਲਾਏ ਜਾਣਗੇ ਬੱਸ ਅੱਡਿਆਂ ਦੇ ਉੱਪਰ ਜਾਂ ਜਿੱਥੇ ਵੀ ਉਹ ਲੱਗੇ ਹੋਏ ਹੋਏ ਤਾਂ ਉੱਥੇ ਉਹਨਾਂ ਦੇ ਇਹ ਬੋਰਡ ਲਾਏ ਜਾਣਗੇ, ਉੱਤੇ ਉੱਪਰ ਲਿਖਿਆ ਜਾਊਗਾ ਜੇ ਪੰਜਾਬ 'ਚ ਰਹਿਣਾ ਹੈਗਾ ਤਾਂ ਮੈਨੂੰ ਮਿਲੋ। ਸਾਈਡ 'ਤੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਉਹ ਫੋਟੋ ਹੋਊਗੀ। ਪਰ ਅੱਜ sangrur ਦੇ ਵਿੱਚ protest ਸੀਗਾ। ਜਿਹੜੇ ਲੋਕ sangrur ਦੇ ਵਿੱਚ ਪਹੁੰਚੇ ਸੀਗੇ ਉਹ ਪੰਜਾਬ ਦੇ ਹੀ ਲੋਕ ਸੀਗੇ, ਕੋਈ ਬਾਹਰੋਂ ਨਹੀਂ ਆਏ ਸੀ, ਨਾ ਕੋਈ ਰਾਜਸਥਾਨ ਤੋਂ ਆਏ ਸੀ, ਨਾ ਹਰਿਆਣੇ ਤੋਂ, ਨਾ ਹਿਮਾਚਲ ਤੋਂ, ਪੰਜਾਬ ਦੇ ਹੀ ਲੋਕ ਸੀਗੇ। ਜਿਵੇਂ ਉਹ ਲੋਕ ਕਿਤੋਂ ਬਾਹਰੋਂ ਆਏ ਹੋਣ ਉਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਦੁਰਵਿਵਹਾਰ ਜਿਹੜਾ ਕੀਤਾ ਗਿਆ, ਲਾਠੀ ਚਾਰਜ ਉਹਨਾਂ ਦੇ ਉੱਪਰ ਹੋਇਆ, ਉਹਨਾਂ ਦੇ ਸਾਧਨਾਂ ਦੀ ਭੰਨ ਤੋੜ ਕੀਤੀ ਗਈ, ਇੱਥੋਂ ਤੱਕ ਕਿ ਬਹੁਤ ਸਾਰੇ ਮੋਬਾਇਲ ਫੋਨ ਖੋਹੇ ਗਏ, ਕੈਮਰੇ ਖੋਹੇ ਗਏ, ਪੱਤਰਕਾਰਾਂ ਨਾਲ ਦੁਰਵਿਵਹਾਰ ਕੀਤਾ ਗਿਆ। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਅੱਜ ਵਾਪਰੀਆਂ ਨੇ ਅਤੇ ਇਹਨਾਂ ਘਟਨਾਵਾਂ ਦਾ ਜਿਹੜਾ ਜ਼ਿੰਮੇਵਾਰ ਕੌਣ ਹੈਗਾ ਅਤੇ ਕਿਹਦੀ ਜ਼ਿੰਮੇਵਾਰੀ ਜਿਹੜੀ ਇਹਨਾਂ ਘਟਨਾਵਾਂ ਦੇ ਉੱਪਰ ਬਣਦੀ ਹੈਗੀ, ਇਹ ਗੱਲਬਾਤ ਹੈ ਜਿਹੜੀ ਸਰਕਾਰ ਨੂੰ ਜਿਹੜਾ ਇਹਦੇ ਬਾਬਤ ਜਿਹੜਾ ਅਧਿਕਾਰੀਆਂ ਨੂੰ ਜ਼ਰੂਰ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਨਿਊਜ਼ ਚੈਨਲਾਂ ਦੇ ਜ਼ਰੀਏ ਜਿਹੜਾ ਆਪਣੀ ਸਫਾਈ ਪੇਸ਼ ਕਰਨੀ ਚਾਹੀਦੀ ਹੈ ਕਿ ਕਿਉਂ ਲਾਠੀ ਚਾਰਜ ਕਰਨ ਦੀ ਜਿਹੜੀ ਨੌਬਤ ਆ ਗਈ। ਸੋ ਗੱਲਬਾਤ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਬਿਆਨ ਤਾਂ ਦਿੰਦੇ ਨੇ ਕਿ ਮੈਨੂੰ ਮਿਲੋ, ਉੱਤੋਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਸੁਭਾਅ ਵੀ ਇਹ ਪਾਤਾ ਕਿ ਤੁਸੀਂ ਲੀਡਰਾਂ ਤੋਂ ਸਵਾਲ ਪੁੱਛੋ, ਲੀਡਰਾਂ ਨੂੰ ਕੁਐਸਚਨ ਕਰਨੇ ਸਿੱਖ ਲਓ, ਤੁਸੀਂ ਲੀਡਰਾਂ ਤੋਂ ਉੱਤਰ ਲਿਆ ਕਰੋ। ਪਰ ਉੱਥੇ ਹੁਣ ਆਪ ਕਸੂਤੇ ਫਸ ਗਏ ਮੁੱਖ ਮੰਤਰੀ ਸਾਹਿਬ, ਜਦੋਂ ਲੋਕਾਂ ਨੂੰ ਹੁਣ ਸੁਭਾਅ ਪੈ ਗਿਆ ਕਿ ਸਵਾਲ ਕਰਨ ਦਾ, ਲੋਕਾਂ ਨੂੰ ਸਵਾਲਾਂ ਦੇ ਉੱਤਰ ਲੈਣ ਦਾ ਜਦੋਂ ਲੋਕਾਂ ਨੂੰ ਸੁਭਾਅ ਪੈ ਗਿਆ ਤਾਂ ਹੁਣ ਮੁੱਖ ਮੰਤਰੀ ਸਾਹਿਬ ਆਪ ਕਿਨਾਰਾ ਕਰਦੇ ਹੋਏ ਦਿਖਾਈ ਦਿੰਦੇ ਨੇ। ਆਪ ਅੱਜ ਮੁੱਖ ਮੰਤਰੀ ਸਾਹਿਬ sangrur ਤੋਂ ਪਠਾਨਕੋਟ ਦੇ ਵਿੱਚ ਸੀਗੇ। ਸੋ ਲੋਕਾਂ ਦੇ ਉੱਪਰ ਲਾਠੀ ਚਾਰਜ ਹੋਇਆ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਘਰ ਤੋਂ ਤਕਰੀਬਨ ਕਿਸੇ ਨੂੰ 100 ਕਿਲੋਮੀਟਰ ਪਹਿਲਾਂ ਲਾਠੀ ਚਾਰਜ ਹੋ ਗਿਆ, ਕਿਸੇ 'ਤੇ 50 ਕਿਲੋਮੀਟਰ ਪਹਿਲਾਂ ਲਾਠੀ ਚਾਰਜ ਹੋ ਗਿਆ। ਐਡਾ ਤਾਂ ਕੋਈ ਪੰਜਾਬ ਦੇ ਲੋਕ ਆਪਣੇ ਨਾਲ ਬੰਬ ਨਹੀਂ ਲੈ ਕੇ ਆਏ ਸੀਗੇ ਜਾਂ ਪੰਜਾਬ ਦੇ ਲੋਕ ਕੋਈ ਹੁੱਲੜਬਾਜ਼ੀ ਕਰਦੇ ਹੋਏ ਜਾਂ ਭੰਨ ਤੋੜ ਕਰਦੇ ਹੋਏ ਨਹੀਂ ਆਏ ਸੀਗੇ ਵੀ ਉਹਨਾਂ ਦੇ ਉੱਪਰ ਲਾਠੀ ਚਾਰਜ ਕਰਨਾ ਪੈ ਗਿਆ। ਬੜਾ ਤਸ਼ੱਦਦ ਹੋਇਆ ਹੈਗਾ, ਨੌਜਵਾਨੀ ਨੂੰ ਜਿਹੜਾ ਕੁੱਟਿਆ ਮਾਰਿਆ ਗਿਆ। ਸੋ ਲੋਕਾਂ ਨੂੰ 1992-93 ਵਾਲਾ ਸਮਾਂ ਜਿਹੜਾ ਉਹ ਯਾਦ ਕਰਾਤਾ, 90-92 ਵਾਲਾ। ਲੋਕ ਕਹਿੰਦੇ ਸੀਗੇ ਮੁੱਖ ਮੰਤਰੀ ਦੀ ਕੋਠੀ ਦੇ ਅੱਗੇ ਕਿ ਸਾਨੂੰ ਉਹ ਸਮਾਂ ਯਾਦ ਆ ਗਿਆ ਜਦੋਂ punjab police ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੀ ਸੀ ਅਤੇ ਉਹਨਾਂ ਦੇ ਚੱਡੇ ਪਾੜ ਦਿੰਦੀ ਸੀਗੀ। ਚੱਡੇ ਪਾੜਨ ਤੋਂ ਬਾਅਦ ਜਿਹੜੀ ਨੌਜਵਾਨੀ ਦੇ ਵਿੱਚ ਇੰਨੀ ਕੁ ਦਹਿਸ਼ਤ ਫੈਲਣ ਲੱਗ ਗਈ ਸੀ ਕਿ ਲੋਕ ਪੱਗਾਂ ਬੰਨ੍ਹਣੋਂ ਹਟ ਗਏ ਸੀਗੇ, ਲੋਕ ਬਰਾਤਾਂ ਦੇ ਵਿੱਚ ਜਾਣੋਂ ਹਟ ਗਏ ਸੀ, ਕਈ ਪਿੰਡਾਂ ਦੇ ਵਿੱਚੋਂ ਬਰਾਤਾਂ ਜਿਹੜੀਆਂ ਉਹ ਚੜ੍ਹਨੋਂ ਹਟ ਗਈਆਂ ਸੀ। ਇਹ ਗੱਲ ਉੱਥੇ ਚੱਲੀ ਸੀ ਕਿ ਆਹ ਮੁੱਖ ਮੰਤਰੀ ਨੇ ਜਿਹੜਾ ਹੁਣ ਪੰਜਾਬ ਦਾ ਇਹ ਹਾਲ ਕਰਤਾ, ਅੱਜ ਦੀ ਨੌਜਵਾਨੀ ਬਾਹਰ ਨਿਕਲਣੋਂ ਡਰਿਆ ਕਰੂਗੀ, ਕਿਉਂਕਿ ਬੇਵਜ੍ਹਾ ਬੇਮਤਲਬ ਨੌਜਵਾਨੀ ਦੇ ਉੱਪਰ ਤਸ਼ੱਦਦ ਹੋਣਾ, ਲਾਠੀ ਚਾਰਜ ਜਿਹੜਾ ਕੀਤਾ ਜਾਣਾ, ਆਮ ਜਿਹੜੇ ਘਰਾਂ ਦੇ ਲੋਕ ਜਿਨ੍ਹਾਂ ਨੇ ਸ਼ਾਇਦ ਪੰਜਾਬ ਸਰਕਾਰ ਨੂੰ ਚੁਣਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਯੋਗਦਾਨ ਜ਼ਰੂਰ ਪਾਇਆ ਹੋਣਾ, ਅਹਿਮ ਰੋਲ ਅਦਾ ਕੀਤਾ ਹੋਣਾ, ਤੇ ਉਹਨਾਂ ਦੇ ਉੱਪਰ ਹੀ ਲਾਠੀ ਚਾਰਜ ਜਿਹੜਾ ਉਹ ਕੀਤਾ ਗਿਆ ਅੱਜ sangrur ਦੇ ਵਿੱਚ। ਸੋ ਬੜੇ ਪੱਧਰ ਦੇ ਉੱਪਰ ਲੋਕ ਪਹੁੰਚੇ ਸੀਗੇ, ਬੜੇ ਮੈਂ ਕਹਿੰਦਾ ਪੰਜਾਬ ਦੇ ਲੋਕ ਬੜੇ ਸੰਘਰਸ਼ੀ ਨੇ, ਜਿਹੜੇ ਸੰਘਰਸ਼ਾਂ ਦੇ ਰਾਹ ਦੇ ਉੱਪਰ ਚੱਲਦੇ ਨੇ। ਨਹੀਂ ਤਾਂ ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨਾਂ ਨੂੰ ਇਹ ਲੱਗਿਆ ਰਹਿੰਦਾ ਕਿ ਆਪਾਂ ਸੰਘਰਸ਼ ਦੇ ਵਿੱਚ ਨਹੀਂ ਜਾਣਾ ਹੈਗਾ। ਸੋ ਬਾਹਰ ਜਾਣ ਦੀ ਕਈ ਨੌਜਵਾਨ ਤਿਆਰੀ ਕਰਦੇ ਹੁੰਦੇ ਨੇ, ਉਹ ਵੀ ਡਰਦੇ ਹੁੰਦੇ ਨੇ ਕਿ ਬਾਹਰ ਜਾਣਾ ਹੈਗਾ, ਕੋਈ ਕੇਸ ਨਾ ਪੈ ਜੇ, ਕੋਈ ਚੱਕਰ ਹੋਰ ਨਾ ਪੈ ਜੇ। ਵਿਦੇਸ਼ਾਂ ਦੇ ਚੱਕਰ ਦੇ ਵਿੱਚ ਲੋਕ ਅੱਜ ਕੱਲ੍ਹ ਸੰਘਰਸ਼ਾਂ ਦੇ ਵਿੱਚ ਜਾਣੋਂ ਹਟ ਗਏ, ਘੱਟ ਗਏ। ਪਰ ਇੱਥੇ ਨੌਜਵਾਨੀ ਵੱਡੇ ਪੱਧਰ 'ਤੇ ਪਹੁੰਚੀ ਸੀਗੀ। ਬੜਾ ਜਿਹੜਾ ਮੈਂ ਕਹਿੰਦਾ ਦਿਲ ਖੁਸ਼ ਹੋਇਆ ਕਿ ਹਜੇ ਵੀ ਪੰਜਾਬ ਦੀ ਨੌਜਵਾਨੀ ਸੰਘਰਸ਼ਾਂ ਦੇ ਰਾਹ ਦੇ ਉੱਪਰ ਚੱਲੀ ਹੋਈ ਹੈ, ਸੰਘਰਸ਼ਾਂ ਦੇ ਰਾਹ ਨੂੰ ਤੁਰੀ ਹੋਈ ਹੈਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।